ਹੈਲੋ एवਰੀਵਨ, ਕਹਾਣੀ ਦਾ ਨਾਮ ਹੈ ਪੂਰੀ ਕਿਉਂ ਫੁੱਲਦੀ ਹੈ। ਮੇਰੇ ਸਿਮਰਨ ਪੁੱਤਰ, ਸਾਡੀਆਂ ਥਾਲੀਆਂ ਅਤੇ ਦਿਮਾਗ ਵਿੱਚ ਹਲਵਾ ਪੂਰੀ ਅਤੇ ਖੀਰ ਪੂਰੀ ਦੀ ਅਲੱਗ ਹੀ ਜਗ੍ਹਾ ਹੁੰਦੀ ਹੈ। ਹੁਣ ਤਾਂ ਸਕੂਲ ਵਿੱਚ ਵੀ ਬੁੱਧਵਾਰ ਵਾਲੇ ਦਿਨ ਪੂਰੀਆਂ ਖਾਣ ਨੂੰ ਮਿਲਣ ਲੱਗ ਗਈਆਂ ਹਨ। ਸਿਮਰਨ, ਕੀ ਤੂੰ ਸੋਚਿਆ ਹੈ ਕਿ ਪੂਰੀ ਕਿਉਂ ਫੁੱਲਦੀ ਹੈ? ਦਾਦਾ ਜੀ ਮੈਨੂੰ ਪੁੱਛਣ ਲੱਗੇ। ਮੈਂ ਦਾਦਾ ਜੀ ਦੇ ਸਵਾਲ ਬਾਰੇ ਸੋਚਣ ਲੱਗੀ ਕਿ ਕੀ ਉਸ ਦੇ ਅੰਦਰ ਹਵਾ ਭਰੀ ਹੁੰਦੀ ਹੈ? ਪੂਰੀ ਦੇ ਅੰਦਰ ਹਵਾ ਕੌਣ ਭਰਦਾ ਹੈ? ਦਾਦਾ ਜੀ ਨੇ ਕਿਹਾ, ਤੂੰ ਦੇਖਿਆ ਹੋਣਾ, ਗੁਬਾਰੇ ਦੇ ਅੰਦਰ ਮੂੰਹ ਨਾਲ ਹਵਾ ਭਰਨ ਤੋਂ ਬਾਅਦ ਉਹ ਫੁੱਲ ਜਾਂਦਾ ਹੈ। ਤੇਰੇ ਪਿਤਾ ਜੀ ਆਪਣੀ ਸਾਈਕਲ ਦੇ ਟਾਇਰਾਂ ਵਿੱਚ ਪੰਪ ਨਾਲ ਹਵਾ ਭਰਦੇ ਹਨ, ਪਰ ਤੇਰੀ ਮਾਂ ਆਪਣੀ ਪੂਰੀ ਨੂੰ ਫੁਲਾਉਣ ਲਈ ਇਸ ਤਰ੍ਹਾਂ ਦੇ ਕਿਸੇ ਵੀ ਤਰੀਕੇ ਦਾ ਇਸਤੇਮਾਲ ਨਹੀਂ ਕਰਦੀ। ਹੈ ਨਾ ਸੋਚਣ ਵਾਲੀ ਗੱਲ? ਦਾਦਾ ਜੀ ਨੇ ਦੱਸਿਆ ਕਿ ਆਟੇ ਵਿੱਚ ਦੋ ਤਰ੍ਹਾਂ ਦੇ ਪ੍ਰੋਟੀਨ ਹੁੰਦੇ ਹਨ, ਗਲਾਈਕੋਡਿਨ ਅਤੇ ਗਲੂਟਨ। ਇਹਨਾਂ ਦੋਵਾਂ ਪ੍ਰੋਟੀਨਾਂ ਦੇ ਅਣੂਆਂ ਨੂੰ ਬਹੁਤ ਪਿਆਸ ਲੱਗਦੀ ਹੈ। ਆਟੇ ਵਿੱਚ ਜਿਵੇਂ ਹੀ ਪਾਣੀ ਪਾਇਆ ਜਾਂਦਾ ਹੈ, ਇਹ ਅਣੂ ਉਸ ਨੂੰ ਪੀ ਲੈਂਦੇ ਹਨ। ਉਹ ਪਾਣੀ ਪੀਣ ਤੋਂ ਬਾਅਦ ਵੱਡੇ ਅਤੇ ਮੋਟੇ ਹੋ ਜਾਂਦੇ ਹਨ। ਉਹ ਫੈਲ ਜਾਂਦੇ ਹਨ। ਜ਼ਾਹਰ ਹੈ ਕਿ ਉਹਨਾਂ ਕੋਲ ਆਰਾਮ ਨਾਲ ਬੈਠਣ ਦੀ ਥਾਂ ਨਹੀਂ ਹੁੰਦੀ। ਇਸ ਲਈ ਉਹ ਇੱਕ ਦੂਜੇ ਨੂੰ ਛੂੰਹਦੇ ਹਨ ਅਤੇ ਧੱਕਾ ਮੁੱਕੀ ਵੀ ਕਰਦੇ ਹਨ। ਇੱਕ ਦੂਜੇ ਨਾਲ ਚਿਪਕ ਵੀ ਜਾਂਦੇ ਹਨ ਅਤੇ ਇਹ ਇਕੱਠੇ ਚਿਪਕ ਕੇ ਇੱਕ ਨੈਟਵਰਕ ਜਿਹਾ ਬਣਾ ਲੈਂਦੇ ਹਨ। ਦਾਦਾ ਜੀ ਨੇ ਦੱਸਿਆ ਕਿ ਗੁੰਨੇ ਹੋਏ ਆਟੇ ਵਿੱਚ ਗਲੂਟਨ ਹੋਣ ਦੀ ਵਜ੍ਹਾ ਨਾਲ ਉਸ ਨੂੰ ਵੇਲਿਆ ਜਾ ਸਕਦਾ ਹੈ। ਜਦੋਂ ਇਹ ਆਟੇ ਦੇ ਇੱਕ ਛੋਟੇ ਜਿਹੇ ਪੇੜੇ ਨੂੰ ਵੇਲਿਆ ਜਾਂਦਾ ਹੈ ਤਾਂ ਪੂਰੀ ਇੱਕ ਗਲੂਟਨ ਦੀ ਇੱਕ ਤਹਿ ਬਣ ਜਾਂਦੀ ਹੈ। ਜਦੋਂ ਪੂਰੀ ਨੂੰ ਗਰਮ ਤੇਲ ਵਿੱਚ ਪਾਉਂਦੇ ਹਾਂ ਤਾਂ ਉਸ ਦੀ ਹੇਠਲੀ ਤਹਿ ਤੇਲ ਦੀ ਵਜ੍ਹਾ ਨਾਲ ਗਰਮ ਹੋ ਜਾਂਦੀ ਹੈ। ਆਟੇ ਨੂੰ ਗੁੰਨ੍ਹਣ ਦੇ ਲਈ ਅਸੀਂ ਉਸ ਵਿੱਚ ਪਾਣੀ ਮਿਲਾਇਆ ਸੀ। ਜ਼ਿਆਦਾ ਗਰਮ ਹੋਣ ਕਾਰਨ ਪੂਰੀ ਦੇ ਅੰਦਰ ਦਾ ਪਾਣੀ ਭਾਫ਼ ਬਣ ਕੇ ਉੱਡ ਜਾਂਦਾ ਹੈ। ਇਹ ਭਾਫ਼ ਬਹੁਤ ਤਾਕਤਵਰ ਹੁੰਦੀ ਹੈ ਅਤੇ ਇਸ ਨਾਲ ਗਲੂਟਨ ਦੀ ਤਹਿ ਉੱਤੇ ਚਲੀ ਜਾਂਦੀ ਹੈ। ਇਸ ਕਾਰਨ ਪੂਰੀ ਫੁੱਲਦੀ ਹੈ। Question answer. ਥਾਲੀਆਂ ਅਤੇ ਦਿਮਾਗ ਵਿੱਚ ਕਿਸ ਦੀ ਅਲੱਗ ਜਗ੍ਹਾ ਹੁੰਦੀ ਹੈ? ਹਲਵਾ ਪੂਰੀ, ਖੀਰ ਪੂਰੀ, ਊੜਾ ਅਤੇ ਐੜਾ ਦੋਵਾਂ ਦੀ। ਆਟੇ ਵਿੱਚ ਕਿਹੜੇ ਪ੍ਰੋਟੀਨ ਹੁੰਦੇ ਹਨ? ਗਲਾਈਕੋਡਿਨ, ਗਲੂਟਨ ਦੋਨੋਂ, ਊੜਾ ਅਤੇ ਐੜਾ ਦੋਵਾਂ। ਆਟੇ ਵਿੱਚ ਅਜਿਹਾ ਕੀ ਹੈ ਜਿਸ ਨਾਲ ਆਟੇ ਨੂੰ ਵੇਲਿਆ ਜਾ ਸਕਦਾ ਹੈ? ਗਲੂਟਨ। ਬੁੱਧਵਾਰ ਵਾਲੇ ਦਿਨ ਸਕੂਲ ਵਿੱਚ ਖਾਣ ਨੂੰ ਕੀ ਮਿਲਦਾ ਹੈ? ਪੂਰੀ। ਹੇਠਾਂ ਲਿਖਿਆਂ ਵਿੱਚੋਂ ਖਾਸ ਨਾਂਵ ਚੁਣੋ। ਸਿਮਰਨ, ਬੁੱਧਵਾਰ, ਊੜਾ ਅਤੇ ਐੜਾ ਦੋਵਾਂ, ਕੋਈ ਨਹੀਂ, ਊੜਾ ਅਤੇ ਐੜਾ ਦੋਵਾਂ ਖਾਸ ਨਾਂਵ ਨੇ। ਪੂਰੀ ਕਿਸ ਕਾਰਨ ਫੁੱਲਦੀ ਹੈ? ਆਟੇ ਉੱਪਰ ਗਲੂਟਨ ਦੀ ਤਹਿ ਹੈ। ਦੇਖੀਏ ਕੀ ਸੀ।
ਪੂਰੀ ਉੱਤੇ ਕੀ ਬਣ ਜਾਂਦੀ ਹੈ? ਗਲੂਟਨ ਦੀ ਤਹਿ ਬਣ ਜਾਂਦੀ ਹੈ। ਆਟੇ ਉੱਪਰ ਗਲੂਟਨ ਦੀ ਤਹਿ ਬਣ ਜਾਂਦੀ ਹੈ। ਤੇਲ ਵਿੱਚ ਪੂਰੀ ਪਾਉਣ ਨਾਲ ਉਹ ਤਹਿ ਉੱਪਰ ਚਲੀ ਜਾਂਦੀ ਹੈ ਅਤੇ ਪੂਰੀ ਫੁੱਲ ਜਾਂਦੀ ਹੈ। ਨੈਕਸਟ ਹੈ, ਜਿਹੜੇ ਦੋ ਪ੍ਰੋਟੀਨ ਦੇ ਅਣੂਆਂ ਨੂੰ ਬਹੁਤ ਪਿਆਸ ਲੱਗਦੀ ਹੈ? ਗਲਾਈਕੋਡਿਨ ਅਤੇ ਗਲੂਟਨ। ਪੰਜਾਬ ਦੇ ਪੰਜ ਪ੍ਰਸਿੱਧ ਖਾਣਿਆਂ ਦੇ ਨਾਮ ਲਿਖੋ। ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਤੰਦੂਰੀ ਰੋਟੀ, ਦਾਲ ਚਾਵਲ, ਪਰੌਂਠਾ, ਦਾਲ ਮੱਖਣੀ। ਦਾਦਾ ਜੀ ਦੇ ਸਵਾਲ ਬਾਰੇ ਸਿਮਰਨ ਕੀ ਸੋਚਣ ਲੱਗੀ? ਸਿਮਰਨ ਸੋਚਣ ਲੱਗੀ ਕਿ ਉਸ ਦੀ ਮਾਂ ਪੂਰੀ ਨੂੰ ਕਿਸ ਤਰੀਕੇ ਨਾਲ ਫੁਲਾਉਂਦੀ ਹੋਵੇਗੀ। ਸਾਈਕਲ ਦੇ ਟਾਇਰਾਂ ਵਿੱਚ ਹਵਾ ਕਿਸ ਨਾਲ ਭਰੀ ਜਾਂਦੀ ਹੈ? ਸਾਈਕਲ ਦੇ ਟਾਇਰਾਂ ਵਿੱਚ ਹਵਾ ਪੰਪ ਨਾਲ ਭਰੀ ਜਾਂਦੀ ਹੈ।